ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੈ ਸ਼੍ਰੀ ਰਾਮ।
ਭਾਈ, ਇਹ ਕੀ ਅੱਜ ਦਾ ਮਸਲਾ ਕੀ ਹੈ ਜਿਹੜਾ ਤੁਸੀਂ ਅੱਜ ਇਕੱਠੇ ਹੋਏ?
ਦੇਖੋ ਜੀ, ਆਪਣਾ ਮੈਂ ਗੌਰਵ ਸ਼ਰਮਾ, ਹਿੰਦੂ ਨੇਤਾ। ਬੜੀ ਮਾੜੀ ਕਰਤੂਤ ਆ, ਮੈਂ ਕਹਾਂਗਾ ਮੰਦਭਾਗੀ, ਜਿਹੜੇ ਮੰਦਰ ਵਾਲਿਆਂ ਨੇ ਇਹ ਕਰਤੂਤ ਕੀਤੀ ਆ। ਔਰ ਜੋ ਵੀ ਪਤਾ ਲੱਗਦਾ ਸਾਨੂੰ ਇਹ ਕਿਹੜੇ ਮੰਦਰ ਦੀ ਕਰਤੂਤ ਆ, ਉਹ ਪੂਰਾ ਮੰਦਰ ਅਸੀਂ ਆਪਣਾ ਪੂਰੇ ਧੁਰ ਤੱਕ ਜਾਣਕਾਰੀ ਉਹਦੀ ਆਪਣਾ ਜ- ਹਾਸਲ ਕਰਨੀ ਚਾਹਾਂਗੇ ਔਰ ਜਿਹੜਾ ਵੀ ਪਤਾ ਲੱਗਦਾ ਉਹ 'ਤੇ ਪੂਰੀ ਆਪਣਾ ਕਾਨੂੰਨੀ ਕਾਰਵਾਈ ਕਰਵਾਵਾਂਗੇ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਮੰਦਰ ਵਾਲਿਆਂ ਨੂੰ ਕਿ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਆ। ਸਾਡੇ ਹਿੰਦੂ ਨੇਤਾ ਜਿਹੜੇ ਸੁਧੀਰ ਕੁਮਾਰ ਸੂਰੀ ਜੀ ਵੀ ਇਸੇ ਕਰਕੇ ਉਹਨਾਂ ਨੇ ਆਪਣੀ ਜਾਨ ਗਵਾਈ ਸੀ ਕਿ ਗੋਪਾਲ ਮੰਦਰ ਦੇ ਬਾਹਰ ਇਸੇ ਕਰਕੇ ਧਰਨੇ ਤੇ ਬੈਠੇ। ਔਰ ਫਿਰ ਮੈਂ ਕਹਿੰਦਾ ਲੱਖ ਲਾਹਨਤ ਹੈ ਉਹਨਾਂ ਦੇ ਮੰਦਰਾਂ ਮੰਦਰ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਆ। ਸ਼ਰਮ ਕਰੋ, ਮੈਂ ਕਹਿੰਦਾ ਡੁੱਬ ਕੇ ਮਰ ਜਾਓ। ਪੈਸੇ ਇਕੱਠੇ ਕਰ ਕਰ ਤੁਸੀਂ ਆਪਣੇ ਘਰ ਭਰੀ ਜਾਂਦੇ ਹੋ ਤੇ ਆਹ ਦੇਖੋ ਕੀ ਹਾਲ ਹੋ ਰਿਹਾ। ਆ ਫੋਟੋਆਂ ਮੰਦਰ 'ਚ ਆਹ ਆਹ ਕੂੜੇ 'ਚ ਆਪਾਂ ਚੁੱਕਦੇ ਪਏ ਆ। ਲੱਖ ਲਾਹਨਤ ਦੀ ਮੰਦਰ ਵਾਲਿਆਂ ਦੇ ਮੈਂ ਕਹਾਂਗਾ, ਜਿਹੜੇ ਪਤਾ ਲੱਗਦਾ ਮੰਦਰ ਦਾ, ਉੱਤੇ ਆਪਾਂ ਕਾਨੂੰਨੀ ਕਾਰਵਾਈ ਕਰਾਵਾਂਗੇ, ਜੋ ਬਣਦੀ ਆਪਾਂ ਹੁਣ ਸਜ਼ਾ ਵੀ ਦਵਾਵਾਂਗੇ।
ਇਹ ਕਿਹੜੀ ਜਗ੍ਹਾ ਤੇ ਹੈਗਾ ਜੀ ਇਹ ਜਿਹੜਾ?
ਇਹ ਸਰ ਤੇ ਬਟਾਲਾ ਰੋਡ ਤੇ ਕੁੱਲੂ ਮੇਲਾ ਵਾਲੀ ਜਗ੍ਹਾ ਪੈਂਦੀ ਹੈ, ਕੁੱਲੂ ਮੇਲਾ ਵਾਲੀ ਗਲੀ ਪੈਂਦੀ ਹੈ ਤੇ ਉੱਥੋਂ ਦੀ ਇਹ ਕਰਤੂਤ ਕੀਤੀ ਹੈ ਕਿਸੇ ਮੰਦਰ ਵਾਲੇ ਨੇ। ਇਹ ਮੰਦਰ ਵਾਲੇ ਦਾ ਕੰਮ ਆ। ਉਹ ਜਿਸ ਵੀ ਰੇਹੜੀ ਵਾਲਾ ਮੰਦਰ ਵਾਲਾ ਕੋਈ ਭੇਜਦਾ ਵਾ, ਸਾਨੂੰ ਪਤਾ ਲੱਗ ਜਾਂਦਾ, ਉੱਤੇ ਆਪਾਂ ਪੂਰੀ ਕਾਨੂੰਨੀ ਕਾਰਵਾਈ ਕਰਵਾਵਾਂਗੇ। ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਗੌਰਵ ਸ਼ਰਮਾ, ਹਿੰਦੂ ਨੇਤਾ। ਅੱਜ ਬੜੇ ਦੇਖੋ ਹੈਰਾਨੀ ਮੰਦਭਾਗੀ ਗੱਲ ਆ, ਕਿਸੇ ਮੰਦਰ ਵਾਲੇ ਦੀ ਕਰਤੂਤ ਆ, ਪਤਾ ਨਹੀਂ ਕਿਹੜਾ ਮੰਦਰ ਵਾਲਾ, ਲੱਖ ਲਾਹਨਤ ਦੀ ਮੈਂ ਕਵਾਂਗਾ ਉੱਤੇ। ਸਾਡੇ ਸੁਧੀਰ ਕੁਮਾਰ ਸੂਰੀ ਜੀ ਦੀ ਵੀ ਇਸੇ ਕਰਕੇ ਜਿਹੜੀ ਆਪਣਾ ਉਹਨਾਂ ਦੇ ਅਨਸ਼ਨ ਦੇ ਬੈਠੇ ਗੋਪਾਲ ਮੰਦਰ ਵਾਲਾ, ਉਹਨਾਂ ਨੇ ਆਪਣੀ ਜਾਨ ਨਿਛਾਵਰ ਕਰਤੀ ਸੀ ਇਸੇ ਗੱਲ ਕਰਕੇ ਹੀ, ਲੋਕਾਂ ਨੂੰ ਅਪੀਲ ਕਰਕੇ ਮੰਦਰਾਂ ਵਾਲਿਆਂ ਨੂੰ, ਪਰ ਮੰਦਰ ਵਾਲੇ ਫਿਰ ਵੀ ਨਹੀਂ ਸੁਧਰੇ। ਲੱਖ ਲਾਹਨਤ ਦੀ ਕਰਾਵਾਂਗਾ ਜਿਹੜੇ ਆਪਣੇ ਘਰ ਇਕੱਠੇ ਪੈਸੇ ਕਰਕੇ ਲੈ ਜਾਂਦੇ ਆ। ਉਹ ਜਿਹੜਾ ਸਮਾਨ ਮੰਦਰ ਦਾ ਚੜਦਾ ਇੱਥੇ ਆ ਦੇਖੋ, ਇਹ ਕੂੜੇ ਦੇ ਢੇਰ 'ਤੇ ਸੁੱਟਿਆ ਹੋਇਆ ਵਾ। ਬਟਾਲਾ ਰੋਡ ਕੁੱਲੂ ਮੇਲਾ ਵਾਲਾ ਪਲਾਟ ਆ ਔਰ ਆਹ ਪਲਾਟ ਵਿੱਚੋਂ ਕੂੜੇ ਦੇ ਢੇਰ 'ਚੋਂ ਆਪਾਂ ਇਸੇ ਢੇਰ 'ਚੋਂ ਆਪਾਂ ਚੁੱਕੇ ਆ। ਕੂੜਾ ਸੁੱਟਿਆ, ਉੱਤੇ ਫੋਟੋਆਂ ਸੁੱਟਤੀਆਂ। ਮੈਂ ਲੱਖ ਲਾਹਨਤ ਦੀ ਕਵਾਂਗਾ ਐਸੇ ਮੰਦਰ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਕੰਮ ਕਰਤੂਤ ਕਰਵਾਈ ਹੈ। ਔਰ ਜਿਹੜਾ ਵੀ ਰੇਹੜੀ ਵਾਲਾ ਜਾਂ ਮੰਦਰ ਵਾਲਾ ਇਸੇ ਪਿੱਛੇ ਪਾਇਆ ਗਿਆ, ਉਹ ਤੇ ਬਣਦੀ ਸਜ਼ਾ ਆਪਾਂ ਦਵਾਵਾਂਗੇ, ਕਾਨੂੰਨੀ ਕਾਰਵਾਈ ਪੂਰੀ ਕਰਵਾਵਾਂਗੇ।
ਸਾਹਮਣੇ ਆਇਆ ਜੀ।
ਇਸ ਤੋਂ ਪਹਿਲੇ ਸਰ ਡੇਢ ਕੁ ਮਹੀਨੇ ਪਹਿਲੇ ਦੀ ਗੱਲ, ਉਦੋਂ ਵੀ ਆਪਾਂ ਕੀਤੀ, ਪਰ ਉਸ ਤੋਂ ਬਾਅਦ ਸੁਧਰ ਗਈ। ਹੁਣ ਫੇਰ ਲੱਗਦਾ ਇਹਨਾਂ ਨੂੰ ਟੀਕਾ ਫੇਰ ਦੁਬਾਰਾ ਲਾਣਾ ਪੈਣਾ, ਇਹ ਆਪਣਾ ਇਹਨਾਂ ਨੂੰ ਫੇਰ ਦੁਬਾਰਾ ਇੱਕ ਵਾਰੀ ਅ, ਦੱਸਣਾ ਪੈਣਾ ਕਿ ਇਹ ਕਰਤੂਤ ਮਾੜੀ ਕਰਦੇ ਪਏ।
ਤੁਹਾਨੂੰ ਮੰਦਰ ਵਗੈਰਾ ਚ?
ਨਹੀਂ ਸਰ, ਆਪਾਂ ਆਪਣਾ ਇੱਥੇ ਸੀਸੀਟੀਵੀ ਕੈਮਰੇ ਗਲੀ 'ਚ ਲੱਗੇ ਆ ਔਰ ਆਪਾਂ ਅ, ਪੁਲਿਸ ਚੌਂਕੀ ਵੀ ਜਾ ਰਹੇ ਆ, ਜਿਹੜਾ ਆਪਾਂ ਆਪਾਂ ਪੁਲਿਸ ਚੌਂਕੀ ਲਿਖਾਵਾਂਗੇ ਔਰ ਜਿਹੜਾ ਵੀ ਇਹ ਇੱਥੇ ਕਰਤੂਤ ਕਰਦਾ ਪਾ- ਪਾਇਆ ਜਾਂਦਾ, ਉਹਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਏਗਾ, ਉਹਨੂੰ ਸਜ਼ਾ ਦਵਾਈ ਜਾਏਗੀ। ਤੋ ਸਾਨੂੰ ਸਾਰਾ ਸਾਡੇ ਨਾਲ ਇੱਥੋਂ ਲੰਘ ਰਹੀ ਪਬਲਿਕ, ਉਹ ਵੀ ਇਕੱਠੀ ਹੋਈ ਹੈ ਸਾਡੇ ਨਾਲ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਸਾਡੇ ਨਾਲ ਖਲੋਤੇ ਮੋਢੇ ਨਾਲ ਮੋਢਾ ਜੋੜ ਕੇ ਇਸ ਨੂੰ ਆਪਣਾ ਰੋਕਣ ਲਈ, ਕਿ ਉਹਨਾਂ ਨੇ ਬੜੀ ਕਿਹਾ ਕਿ ਮੰਦ ਮੰਦਭਾਗੀ ਘਟਨਾ ਹੈ।
ਸ਼੍ਰੀ ਰਾਮ ਜੀ।
ਹਾਂਜੀ।
ਮੇਰਾ ਨਾਮ ਸ਼ਾਮ ਸੁੰਦਰ ਹੈ, ਮੈਂ ਸ਼ਿਵ ਸੇਵਾ ਮੰਡਲ ਤੋਂ ਹਾਂ, ਗਲੀ ਬਾਂਕੇ ਬਿਹਾਰੀ ਤੋਂ। ਜੀ ਅਸੀਂ ਮਹੀਨਾ ਪਹਿਲਾਂ ਵੀ ਇਸੇ ਚੀਜ਼ ਦੀ ਇੱਕ ਆਪਾਂ ਅੱਗੇ ਵੀ ਵੀਡੀਓ ਕੀਤੀ ਪਾਈ ਸੀ ਜੀ। ਉਦੋਂ ਵੀ ਮੰਦਰ ਵਾਲਿਆਂ ਨੇ ਕਿਸੇ ਨੇ ਸੁੱਟੇ ਦੇ ਸੀ ਇਸ ਤਰ੍ਹਾਂ ਹੀ। ਉਹ ਇਹ ਨਹੀਂ ਸਾਨੂੰ ਪਤਾ ਵੀ ਕਿਹੜੇ ਮੰਦਰ ਵਾਲੇ ਇਹ ਕਰਤੂਤ ਕਰ ਰਹੇ ਆ, ਲੇਕਿਨ ਇਹ ਜਿਹੜੇ ਵੀ ਕਰਦੇ ਪਏ ਆ, ਬਹੁਤ ਜ਼ਿਆਦਾ ਮਾੜੀ ਗੱਲ ਹੈ। ਫਿਰ ਲੇਕਿਨ ਦੇਖੋ ਆਪਣਾ ਜੈ ਸ਼੍ਰੀ ਰਾਮ ਜੀ ਦੀ ਆ ਦੇਖੋ ਜੀ ਝੰਡਾ, ਇਹ ਵੀ ਇਹਦੇ ਚੁੱਕਿਆ ਜੇ। ਇਹ ਮਾਤਾ ਜੀ ਦੀ ਮਾਟਾਡੋਰ ਵਾਲੇ ਜੀ ਦੀ ਵੀ ਫੋਟੋ ਨਾ। ਹਾਂਜੀ, ਤੇ ਆਹ ਦੇਖੋ ਮਤਲਬ ਵੀ ਆਹ ਕੈਲੰਡਰ ਵੀ, ਤੇ ਆਹ ਤੁਸੀਂ ਖੁਦ ਦੇਖੋ, ਆਹ ਦੇਖੋ ਵੀ ਹਜੇ ਹੋਰ ਵੀ ਮਤਲਬ ਵੀ ਆਹ ਦੇਖੋ ਤੁਹਾਨੂੰ ਦਿਖਾਈਏ ਤੇ ਤੁਸੀਂ ਕਹੋਗੇ ਕਿ ਵਾਕਈ ਆਹ ਦੇਖੋ ਆਹ ਸ਼ੰਕਰ ਜੀ ਦੀ, ਆਹ ਦੇਖੋ ਤੁਹਾਡੇ ਸਾਹਮਣੇ ਆ ਜੀ ਪ੍ਰੂਫ।
ਉਹਦਾ ਕੈਲੰਡਰ ਵੀ ਆ, ਹੋਰ ਵੀ ਕਈ ਫੋਟੋਆਂ ਵਿੱਚ ਪਈਆਂ ਹੋਈਆਂ।
ਹਾਂਜੀ, ਆਹ ਚੋਲੇ ਪਏ ਨੇ। ਹਾਂਜੀ, ਹੁਣ ਤੁਹਾਨੂੰ ਅਸੀਂ ਕੀ ਕੀ ਆਹ ਦੇਖੋ ਜੀ ਵੈਸ਼ਨੋ ਦੇਵੀ ਮਾਤਾ ਜੀ ਦੀ ਫੋਟੋ, ਮਤਲਬ ਕਿ ਇਹ ਸਾਰਾ ਕੁਝ ਵਿੱਚੇ ਨਿਕਲ ਰਿਹਾ। ਮਤਲਬ ਕਿ ਜਿਹੜਾ ਵੀ ਇਹ ਮੰਦਰ ਵਾਲਾ ਕਰਤੂਤ ਕਰ ਰਿਹਾ, ਬਹੁਤ ਮਾੜੀ ਗੱਲ ਆ ਉਹਨਾਂ ਵਾਸਤੇ। ਇਹ ਨਾ ਕਰੋ ਕਿ ਪੈਸਾ ਹੀ ਇਕੱਠਾ ਕਰਕੇ ਹੀ ਸਭ ਕੁਝ ਇਸ ਤਰ੍ਹਾਂ ਕਰਨਾ ਵਾ ਤੇ ਪਰ ਲੇਕਿਨ ਆਪਣੇ ਧਰਮ ਦਾ ਜਿਹੜਾ ਨਾ ਇਹ ਬਹੁਤ ਜ਼ਿਆਦਾ ਮਾੜਾ ਕੰਮ ਹੈ ਜਿਹੜਾ ਅਸੀਂ ਦੇ ਅਸੀਂ ਮੰਗ ਇਹੋ ਕਰਦੇ ਹਾਂ ਵੀ ਇੱਥੇ ਜਿਹੜੀ ਇਹ ਕਰਤੂਤ ਖੇਲੀ ਜਾ ਰਹੀ ਹੈ ਨਾ ਖੇਲੋ।
ਮੰਗ ਕੀ ਕਰਦੇ ਹੋ ਭਾਜੀ ਇਸ ਤਰ੍ਹਾਂ ਦੇ?
ਇਹ ਨਾ ਹੈ ਕਿ ਜੇ ਕਿਤੇ ਸਾਡੇ ਕੋਈ ਹੱਥ ਚੜ੍ਹ ਗਿਆ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਉੱਤੇ ਪਰਚਾ ਕਰਾਵਾਂਗੇ ਪੱਕਾ। ਕਿਉਂਕਿ ਅਸੀਂ ਅੱਗੇ ਪਹਿਲਾਂ ਵੀ ਮਹੀਨਾ ਡੇਢ ਪਹਿਲਾਂ ਵੀ ਅਸੀਂ ਕੀਤਾ ਸੀ, ਉਦੋਂ ਹੀ ਹਟ ਗਏ ਸੀ, ਇਹ ਹੁਣ ਫੇਰ ਇਹ ਕੰਮ ਹੋ ਗਿਆ ਤੇ ਬਹੁਤ ਜ਼ਿਆਦਾ ਮਾੜੀ ਗੱਲ ਹੈ।
ਮੰਦਰ ਵਾਲਿਆਂ ਨੂੰ ਆਪ ਨਹੀਂ ਚਾਹੀਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਇਸ ਤਰ੍ਹਾਂ ਦੇ?
ਵੀ ਕਿਸੇ ਇਹ ਉਹਨਾਂ ਨੂੰ ਬਹੁਤ ਵੱਡੀ ਸ਼ਰਮ ਆਉਣੀ ਚਾਹੀਦੀ ਹੈ ਜਿਹੜਾ ਵੀ ਮੰਦਰ ਵਾਲਾ ਇਹ ਕਰਤੂਤ ਕਰ ਰਿਹਾ। ਹਾਂ, ਅਸੀਂ ਇਕੱਠੇ ਹੋ ਕੇ ਮੁੜ ਕੇ ਸਾਰੇ ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਕਰਦੇ ਹਾਂ ਹੋਈ ਵੀ ਇਹਨੂੰ ਆਵਾਜ਼ ਨੂੰ ਜਿਹੜਾ ਨਾ ਸਾਡੀ ਨੂੰ ਚੁੱਕਿਆ ਜਾਵੇ ਤੇ ਇਹ ਕੰਮ ਕਿਤੇ ਵੀ ਨਾ ਹੋਵੇ। ਕਿਸੇ ਵੀ ਧਰਮ ਦਾ ਇਹ ਕੰਮ ਹੈ, ਲੇਕਿਨ ਇਹ ਇਸ ਤਰ੍ਹਾਂ ਨਾ ਹੋਵੇ ਵੀ ਜਿਹੜੇ ਇਹ ਕੰਮ ਕਰਨ ਦੇ ਨੇ।
ਦੇ ਵਿੱਚ ਮਾਤਾ ਜੀ ਦੀਆਂ ਫੋਟੋਆਂ ਵਗੈਰਾ ਸਵੇਰੇ ਹੀ ਤੁਸੀਂ ਤੇ ਮੌਕੇ ਤੇ ਆਏ ਹੋ, ਕੀ ਹੈ?
ਉਹ ਜੀ ਕਿਸੇ ਨੇ ਕੋਈ ਮੰਦਿਰ ਦੀ ਜਾਂ ਕੋਈ ਸਫਾਈ ਕੀਤੀ ਆ, ਉਹਦੇ ਵਿੱਚ ਫੁੱਲ ਫੁੱਲ ਵਗੈਰਾ ਪਏ ਆ ਤੇ ਬਾਕੀ ਉਹ ਕੈਲੰਡਰ ਹੀ ਆ ਇੱਥੇ ਬਾਹਰ। ਆਹ ਵੇਖੋ ਮੰਦਰ ਹੈ ਨਾ, ਮੰਦਰ ਦੇ ਵਿੱਚ ਜਿਹੜੀਆਂ ਆਪਣੇ ਮਿੱਟੀ ਦੀਆਂ ਮੂਰਤੀਆਂ ਬਣਾਈਆਂ ਹੁੰਦੀਆਂ, ਉਹ ਦੋ ਪਈਆਂ ਜੀ, ਬਾਕੀ ਹੋਰ ਤੇ ਕੋਈ ਸਾਹਮਣੇ ਨਹੀਂ ਹਲੀ ਆਇਆ।
ਸਰ, ਫੋਟੋਆਂ ਵਗੈਰਾ ਵੀ ਸਾਡੇ ਕੋਲ ਆਈਆਂ ਜਿਹੜੀਆਂ ਇਹਨਾਂ ਨੇ ਫੋਟੋਆਂ ਵੀ।
ਮੇਰੇ ਜੀ ਵੇਖੋ ਪਹਿਲੋਂ ਇੱਥੇ ਇੱਥੇ ਟੰਗੇ ਸੀ ਕੈਲੰਡਰ, ਮੈਨੂੰ ਨਹੀਂ ਪਤਾ ਉਹ ਕਿੱਥੋਂ ਆਏ ਆ। ਮੈਂ ਵਿੱਚ ਕੂੜੇ 'ਚ ਪਏ ਨਹੀਂ ਉਹ ਵੇਖੇ, ਮੈਂ ਕੂੜੇ 'ਚ ਨਹੀਂ ਵੇਖੇ ਉਹ। ਮੈਂ ਇੱਥੇ ਆਹ ਕੰਧ ਦੇ ਵਿੱਚ ਟੰਗੇ ਕਿਸੇ ਨੇ, ਪਤਾ ਨਹੀਂ ਹੁਣ ਤੁਹਾਡੇ ਕਿੰਨੇ ਫੜ ਕੇ ਟੰਗੇ ਆ। ਤੇ ਕੂੜੇ ਦੇ ਵਿੱਚ ਫੁੱਲ ਪਏ ਆ, ਦੀਵੇ ਪਏ ਆ ਤੇ ਬਾਕੀ ਕੱਪੜੇ ਕੁੱਪੜੇ ਪਏ ਆ, ਉਹ ਹੋਰ ਕੋਈ ਸਾਹਮਣੇ ਨਹੀਂ ਆਈ ਮੇਰੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋ ਜਿਨ੍ਹਾਂ ਨੇ?
ਮੈਂ ਇਹ ਚਾਹੁੰਦਾ ਜੀ ਜਿਹੜੀ ਆ ਮਤਲਬ ਜਲ ਪ੍ਰਵਾਹ ਕਰਨੀ ਚਾਹੀਦੀ ਆ। ਚਲੋ ਅਮ, ਜੇ ਮੰਦਿਰ ਦੀ ਕੋਈ ਸਫਾਈ ਕੀਤੀ ਆ ਜਾਂ ਅੱਜ ਕੱਲ੍ਹ ਨਰਾਤਿਆਂ ਦੇ ਵਿੱਚ ਸੰਗਤ ਚੜ੍ਹਾ ਰਹੀ ਫੁੱਲ ਵਗੈਰਾ, ਤੇ ਇਹਨਾਂ ਨੂੰ ਜਲ ਪ੍ਰਵਾਹ ਕੂੜੇ ਤੇ ਨਹੀਂ ਸੁੱਟਣੀ ਚਾਹੀਦੀ।